ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਲਾਈਟ ਆਈ ਹੋਈ ਅੱਜ ਤੇ ਕਣਕ ਨੂੰ ਲੱਗੇ ਹੋਏ ਪਾਣੀ ਲਾਉਣ। ਤੇ ਬਾਕੀ ਬਾਈ ਆਹ ਹੈ, ਇਹ ਥੋੜਾ ਥੋੜਾ ਏ।
ਪਾਣੀ 92 ਛੱਡਿਆ ਵਾ ਤਾਂ? ਬਾਕੀ ਕਿੱਧਰ ਜਾ ਰਿਹਾ?
ਬਾਕੀ ਗਾਹਾਂ।
ਅੱਧਾ ਹੋ ਰਿਹਾ।
ਥੋੜਾ ਜਿਹਾ ਰਹਿੰਦਾ ਤਾਂ ਮੈਂ ਕਰ ਦੇਣਾ, ਕਰ ਦੇਣਾ ਹੁਣ ਮੈਂ ਤੇ ਮਰੀਏ ਵੀ। ਬਾਕੀ ਉਹ ਗਾਹਾਂ ਚੱਲਦਾ ਏ।
ਬਾਕੀ ਭਾਈ
ਕਰਨਾ ਕਿ ਹੁਣ ਪੱਧਰ ਆ ਗਈ ਆਪਾਂ ਨੇ।
ਇਹ ਆਹ ਸਾਨੂੰ ਚੀਜ਼ ਦਿਖਾਈ ਇੱਕ ਅੰਬ ਵਧੀਆ ਕੱਢਦਾ, ਅੰਬ ਔਰ ਅਮਰੂਦ। ਰੋੜੇ ਨਹੀਂ ਆਹ ਜਿਹੜੇ ਆਹ ਨਜਾਇਜ਼ ਜਿਹੇ ਇਹਨੂੰ ਵੱਢਦੇ, ਜਿਹੜੇ ਬੜੇ ਦਰਖਤ ਹੋਣਾ ਵੱਢੀਂ।
ਆਹ ਵੱਢ ਦੇਣੇ।
ਹਾਂ, ਬਸ ਸਾਫ਼ ਜਿਹਾ ਕਰ ਲਾ ਮਤਲਬ।
ਤਿੰਨ ਦਰਖਤ ਰੱਖ ਲੈਣੇ, ਇੱਕ ਆਹ, ਇੱਕ ਆਹ, ਇੱਕ ਆਹ।
ਕਹਿੰਦਾ ਬਾਬਾ ਬਾਈ ਸਾਫ਼ ਜਿਹਾ ਕਰ ਲਾ।
ਦੇਖ ਅੱਗੇ, ਐਨੂੰ ਤਾਂ ਲੱਗਦੀਆਂ ਜਿਹੜੀਆਂ ਆਮ ਜੀ ਅੰਬੀ ਹੁੰਦੀਆਂ ਇੰਨੀ ਇੰਨੀ ਇੱਕ। ਉਹ ਜਿਹੜਾ ਲੰਗੜਾ ਜਿਹਾ ਨਹੀਂ ਅੰਬ ਕਹਿੰਦੇ, ਉਹਨੂੰ ਗਿੱਠ ਗਿੱਠ ਦੀ ਅੰਬੀਆਂ ਲੱਗਦੀਆਂ।
ਮਿੱਠੀ ਅੰਬੀ ਲੱਗਦੀ ਵਧੀਆ ਉਹਨੂੰ।
ਹਾਂ।
ਉਹ ਦਰਖਤ ਹੀ ਪਤਾ ਆ ਜਾਂਦਾ।
ਆ ਦੇਖ, ਇਹ ਹੈਗਾ।
ਕਾਲੇ ਨਾਲ ਦਾ ਅੰਬ ਆ ਉਹ।
ਇਹ ਦੇਖ, ਆ ਹੈਗਾ ਥੋੜੀ ਜਿਹੀ ਚਿੱਟੇ ਜਿਹੇ ਰੰਗ ਦਾ।
ਹਾਂ, ਉਹ ਕਾਲਾ, ਕਾਲੇ ਨਾਲ ਦਾ।
ਕਾਲੇ ਜਿਹੇ। ਹਾਂ, ਉਹਦੇ ਪੱਤੇ ਦਾ ਵੀ ਫਰਕ ਦੇਖ ਲੈ ਕਿੰਨਾ ਹੈ। ਇਹਦਾ ਪੱਤਾ ਦੇਖ ਲੈ। ਇਹ ਦੇਖ ਲੈ, ਜੇ ਮਤਲਬ ਨਿਕਲੇ ਹੋਏ ਇੱਕ ਚੋਂ ਹੀ ਆ। ਇਹਦੀ
ਖਬਰੇ ਕਿੱਦਾਂ ਪੈਦਾ ਹੋਇਆ ਇਹ, ਕਿਆ ਪਤਾ, ਕਿ ਅੱਜ ਦਾ ਥੋੜੀ ਹੈ।
ਨਾ, ਅੱਜ ਦਾ ਨਹੀਂ ਹੈ ਭਾਈ, ਹਾਂ।
ਬਹੁਤ ਪੁਰਾਣਾ। ਪੁਰਾਣੇ ਅੰਬੇ ਵਧੀਆ ਆ, ਹੁਣ ਤਾਂ ਜਿਹੜੇ ਨਵੇਂ ਆਏ ਪਏ ਆ, ਛੋਟੇ ਨੂੰ ਛੋਟੇ ਨਾਲ ਬੁਲਾ ਜਾਂਦੇ ਆ।
ਅੱਜ ਲਾ ਉਹਨੂੰ, ਸਾਲ ਨੂੰ ਅੰਬ ਲੱਗਣ ਲੱਗ ਜਾਂਦੇ।
ਫਾਇਦਾ ਥੋੜੀ ਹੋ ਗਈ ਨਾ, ਛਾਵਾਂ ਹੁੰਦੀ ਆ। ਬਾਕੀ ਜਗ੍ਹਾ ਤੇਰੀ ਬਹੁਤ ਆ ਆਹ।
ਮੰਜੇ ਦੋ
ਉਹ ਸਾਫ਼, ਉਹ ਮਿੱਟੀ ਸਾਫ਼ ਕਰਕੇ।
ਪੱਧਰੀ।
ਪੱਧਰੀ ਬਸ। ਪੱਧਰੀ ਨਹੀਂ, ਖਾਲੇ ਬਣਾ ਲਾ, ਖਾਲੀ ਸਾਫ਼ ਕਰ ਲਾ, ਉੱਪਰ ਮੰਜੇ ਡਹਿਣ ਦੋ।
ਆ ਖਾਲੇ ਆ।
ਹਾਂ ਬਸ।
ਇਹ ਤਾਂ ਇੱਧਰ ਨੂੰ ਲਾ ਦੇ ਕਰੂੰਗਾ ਪਾਣੀ।
ਛਾਵਾਂ ਗੂੜ੍ਹੀ ਛਾਂ ਪੂਰੀ ਔਰ।
ਹੋਰ ਕਰਦੇ ਇਹਨੂੰ ਐਤਕੀ ਸਾਫ਼। ਕਰਦੇ ਤਾਂ ਹਰੇਕ ਸਾਲ ਆਪਾਂ, ਕੋਈ ਬੈਠਦਾ ਨਹੀਂ, ਫੇਰ ਹੋ ਜਾਂਦਾ ਉੱਕਣਾ ਹੀ।
ਆਹੋ।
ਉਹ ਹੁਣ ਯਾਰ ਅੱਗੇ ਗੱਲ ਪਤਾ ਕਿਆ, ਪਾਈਪਲਾਈਨ ਦੱਬੀ ਹੋਈ ਆ। ਆਟੋਮੈਟਿਕ ਲੱਗੇ ਹੋਏ, ਕੋਈ ਖੜਦਾ ਬੈਠਦਾ ਹੈ ਹੀ ਨਹੀਂ। ਉਹ ਉੱਥੇ ਜਾ ਕੇ ਬਹਿ ਜਾਂਦੇ ਆ ਹਰਸ਼ਵੀਰ ਵਾਲੇ ਸ਼ੈੱਡ 'ਚ।
ਨੇੜੇ ਨਾਲੇ ਘਰ ਦੇ।
ਹਾਂ, ਨੇੜੇ ਆਉਣ ਜਾਣ ਬਸ, ਤੈਨੂੰ ਪਤਾ ਹੀ ਆ। ਦੇਖੀਂ ਹੋਰ ਵੀ ਕੋਈ ਨਿਕਲਣਾ ਉਹਦੇ ਤੇ।
ਨਿਕਲਣੇ ਹੁਣ ਜੀ ਭਾਈ, ਧਰਤੀ ਦੇ ਜੀ ਜਿਹੜੇ ਹੈਗੇ ਆ।
ਉਹ ਜੀਵ ਤਾਂ ਨਿਕਲਿਆ ਵੀ, ਉਹਨਾਂ ਦਾ ਨਹੀਂ ਡਰ ਹੈ ਇੰਨਾ।
ਹਾਂ, ਉਹ ਕਿਹੜਾ ਡਰਦਾ ਤੂੰ?
ਪਤਾ ਹੀ ਆ, ਪਿੰਡ ਦੇ ਲਾਗ ਮੋਟਰ ਹੁੰਦੀ ਆ।
ਛੁੱਟੀ ਆ।
ਮੇਰੇ ਸਰਿੰਜ ਵੱਜੀ ਉਰੇ ਯਾਰ।
ਅੱਛਾ।
ਹਾਂ।
ਨਸ਼ੇ ਪੱਤੇ ਵਾਲੇ ਬੰਦੇ ਆਉਣੇ ਫਿਰ ਤੇਰੇ ਕੋਲ।
ਯਾਰ, ਉਹ ਰੋਡ ਪਰ ਮੋਟਰ ਆ ਯਾਰ।
ਕਿਉਂ, ਕਿਆ ਪਤਾ ਕੌਣ ਆ ਗਿਆ।
ਹੁਣ ਆ ਗਿਆ। ਹੁਣ ਤੂੰ ਕਹਿ ਕੇ ਨਹੀਂ ਦਊਂਗਾ।
ਸਹੀ ਹੈ ਜੀ।
ਕਿ ਨਹੀਂ?
ਬਿਲਕੁਲ ਜੀ।
ਐ ਤਾਂ ਨਹੀਂ ਹੋਰ ਚੀਜ਼ ਦਿਖਾਵਾਂ। ਆਹ ਦੇਖ ਤੂੰ ਤਾਂ ਕਿੱਡੇ ਕਿੱਡੇ ਖੜੇ, ਆਪਾਂ ਹੋਰ ਉਹਨਾਂ ਨੂੰ ਪੱਟ ਪਟਾਉਂਦੇ ਫਿਰੀ ਗਏ।
ਆ ਵਧੀਆ।
ਆ ਦੇ, ਉਹ ਦੇ ਕਿੱਡਾ ਖੜਾ।
ਤੇਰਾ ਅੰਬ ਵਧੀਆ ਹੋਇਆ ਵਾ।
ਅਮਰੂਦ ਖੜਾ ਏ। ਉਹ ਇੱਕ ਉਹ ਅੰਬ ਖੜਾ ਅੱਗੇ।
ਹੋਰ ਕਿਆ? ਵਾਹ, ਅੰਬ ਵਧੀਆ ਹੋਇਆ ਵਾ।
ਇੱਕ ਉਹ ਖੜਾ ਏ। ਇਹਦੇ ਚ ਯਾਰ, ਮਤਲਬ ਜੇ ਆਪਾਂ ਗਰਮੀ ਚ ਭਈਏ ਅੰਦਰ ਪਏ ਰਹਿੰਦੇ, ਜੇ ਤਾਂ ਤੂੰ ਲਾਉਂਦੇ ਆ। ਇਹਨੂੰ ਧੁੱਪ ਨਹੀਂ ਲੱਗਦੀ ਉੱਪਰ, ਨਾਲ ਹੈ ਟੀਨਾ ਇਹ। ਮੋਟਰ ਨੂੰ ਧੁੱਪ ਨਹੀਂ ਲੱਗਦੀ ਕਿਸੇ ਪਾਸੇ ਤੇ।
ਆਹੋ, ਚਾਰੇ ਪਾਸੇ ਜਿਹੜੇ ਪਾਸੇ ਲੱਗਦੀ ਆ, ਉਹ ਸਵੇਰ ਟਾਈਮ ਹੁੰਦਾ, ਧੁੱਪ ਆਉਂਦੀ ਨਹੀਂ ਇੰਨੀ, ਜਾਂ ਉੱਪਰੋਂ ਦਾ ਇਹਨੂੰ ਫਿਰ ਸ਼ਾਮ ਆ ਜਾਂਦੀ ਆ।
ਠੰਡੀ ਰਹਿੰਦੀ ਐ ਇਹ। ਗਲਤੀ ਇੱਕ ਕਰ ਗਏ ਆਪਾਂ, ਉੱਪਰ ਲੈਂਟਰ ਲਾਉਣਾ ਤਾ ਆਪਾਂ ਨੇ।
ਬੈਠਣ ਨੂੰ ਬਿਠਾਉਣੇ ਨੂੰ ਉੱਪਰ ਐਨ ਵਧੀਆ ਬਣ।
ਮੈਂ ਕਿਹਾ ਉਹਦੇ ਅੰਬ ਦੀ ਜਾ ਪੱਟੀ ਇੱਕ ਦੀ ਆਪਾਂ।
ਕਿਹੜੇ ਦੀ?
ਵਿੱਚ ਅੰਬ ਹੋਏ ਵਿਹੜੇ ਦਾ।
ਆਹ ਦੇ ਹੋਇਆ ਪਿਆ, ਆਹ ਦੇ।
ਉਹੀ ਕਹਿੰਦਾ।
ਇਹ ਆ ਦੇ।
ਇਹ ਉੱਥੇ ਲਾਈਏ ਪੱਟ ਕੇ।
ਆ ਦੇ, ਆ ਦੇ।
ਹਾਂ, ਇਹੋ ਜਿਹਾ ਪੱਟ ਕੇ ਉੱਥੇ ਲਾ ਦਿੰਦੇ ਆ।
ਰੰਗ ਦਾ ਇਹਦਾ ਪੱਤੇ ਦਾ ਕਲਰ ਵੀ ਦੇਖ ਲੈ ਕਿਹੋ ਜਿਹਾ।
ਹਾਂ, ਨਾਲੇ ਹੋਇਆ ਵਾ, ਮਾਰ ਕੇ ਡੂੰਘਾ ਮਾਰ ਕੇ ਟੱਕ ਇਹਨੂੰ ਉੱਥੇ ਲਾ ਦਿੰਦੇ ਆ।
ਪੁੱਛ ਲੈ ਚਾਚੇ ਅੰਬ ਪਾਸ ਆ ਭਾਈ।
ਮਲਕੀਤ ਸਿੰਘ ਦੇ ਬਾੜੇ 'ਚ। ਇਹ ਹੁਣ ਹੌਲੀ ਆ ਨਾ ਪਰ ਇਹ।
ਇਹ ਕੱਦਾ, ਇਹ ਪਤਾ ਨਹੀਂ ਕੱਦਾ ਕਿ ਜਦੋਂ ਮੈਂ ਛੋਟੀ ਸੰਭਲੀ ਕੱਦਾ ਦਾ ਛੋਟਾ ਜਿਹਾ ਮੈਂ ਦੇਖਦਾ ਇਹਨੂੰ।
ਹੁਣ ਇਹ ਹੌਲੀ ਆ, ਦੂਏ ਹਾਈਬ੍ਰਿਡ ਨਹੀਂ ਹੈਗੇ।
ਹਾਈਬ੍ਰਿਡ ਤਾਂ ਫਿਰ ਤੈਨੂੰ ਪਤਾ ਹੀ।
ਛਾਵਾਂ ਇਹਦੀ ਬਹੁਤ ਸਾਲਾਂ ਬਾਅਦ ਹੋਣੀ ਹੈ।
ਹੈਂ?
ਬਹੁਤ ਸਾਲ ਲੱਗਣੇ ਛਾਵਾਂ ਹੋਣ ਨੂੰ।
ਇਹ ਭਾਈ ਛਾਵਾਂ ਜਦੇ ਲੈਣੀ ਆ ਫਿਰ ਹਾਈਬ੍ਰਿਡ ਆ।
ਉਹ ਵੀ ਛਾਵਾਂ ਨਹੀਂ ਕਰਦੇ।
ਛੋਟਾ ਆਪਣਾ ਮਸੋਂ ਚੱਕ ਕੇ ਖੜਦੇ ਵਿਚਾਰੇ।
ਹੋਰ ਕਿਆ, ਛਾਵਾਂ ਫਿਰ ਦੂਏ ਚਾਹੀਦੇ ਡੇਕ ਡੂਕ। ਡੇਕ ਹੁੰਦੀ ਨੀ ਡੇਕ, ਜਿਹੜੀ ਬਾਲਾਂ ਦੀ ਫੁੱਲ ਆ, ਉਹ ਸਾਲ ਚ ਸਾਲ ਖੰਡ ਲੈਂਦੀ ਤਿਆਰ ਹੋਣ ਨੂੰ।
ਅਮਰੂਦ ਆ ਨਾ।
ਅਮਰੂਦ ਆ ਜੀ ਇਹ। ਅਮਰੂਦ ਵੀ ਠੀਕ ਆ। ਠੀਕ ਹੈ ਅਮਰੂਦ ਵੀ।
ਯਾਰ ਇਹ ਮੈਂ ਤਾਂ ਕਹਿੰਦਾ ਕਿ ਟਾਹਣਾ ਵੱਢਣੇ ਨੂੰ, ਇਹ ਉਹਦੇ ਨਾਲ ਲੱਗੀ ਜਾਂਦਾ ਜਾ ਕੇ, ਜੇ ਇਹਨੂੰ ਫਲ ਪੈ ਜਾਣਾ ਨਾ, ਇਹਨੇ ਐ ਥੱਲੇ ਝੁਕ ਜਾਣਾ ਜਮਾਂ।
ਕਿਤੇ ਨਹੀਂ, ਰਹਿਣ ਦੇ। ਬੜਾ ਦਰਖਤ ਕਾਹਨੂੰ ਵੱਢਣਾ ਯਾਰ।
ਨਾ ਨਾ, ਅਮਰੂਦ ਬਥੇਰੇ ਲੱਗਦੇ ਇਹਨੂੰ।
ਬਸ ਠੀਕ ਹੈ, ਕੋਈ ਨਾ, ਉੱਥੇ ਕਿਆ।
ਮੈਂ ਗੌਰ ਦੇ ਨਹੀਂ ਹੈਗੇ ਅਸੀਂ। ਖਾਂਦੇ ਨਹੀਂ ਹੈਗੇ ਜਾਂ ਲੱਗਦੇ ਇਹਨੂੰ।
ਬੜਾ ਦਰਖਤ ਨਹੀਂ ਵੱਢੀਦਾ ਹੱਡ ਪਰ।
ਮੈਂ ਵੱਢਣੇ ਦਾ ਕਾਹਨੂੰ ਆ।
ਇਹ ਤਾਂ ਹੋਏ ਬਹੁਤ ਔਖਾ ਹੁੰਦਾ ਇਹ। ਇੱਕ ਦਿਨ ਥੋੜੀ ਹੋਣਾ ਯਾਰ, ਕਿੰਨੇ ਸਾਲਾਂ ਦੀ ਮਿਹਨਤ ਆ ਇਹ। ਆ ਬਸ ਦਿਹਾੜੀ ਵੱਢ ਕੇ ਪਾਸੇ ਕਰਨਾ।
ਦਿਹਾੜੀ ਕਿੱਥੇ, ਹੁਣ ਤਾਂ ਦੂਈਆਂ ਆ ਗਈਆਂ ਪੈਟਰੋਲ ਵਾਲੀਆਂ।
ਹਾਂ।
ਨਾਲੇ ਗੱਡੀ ਲਿਆਉਂਦੇ ਜਦੇ ਭਰ ਲੈਂਦੇ।
ਠੰਡੀ ਹਵਾ ਆਉਂਦੀ ਕਿਤੇ ਹੈ ਜੀ ਕਿਤੇ।
ਇਹ ਤਾਂ ਕਰਦੇ ਆ ਕੰਮ ਯਾਰ।
ਸਫਾਈ ਕਰ ਲਾ। ਜਿਹੜੇ ਆਹ ਦੂਏ ਨਜਾਇਜ਼ ਹੋਏ ਵੇ, ਉਹਨੂੰ ਪੱਟ ਪੱਟ ਦੇ।
ਇਹਨਾਂ ਨੂੰ ਉੱਥੇ ਖੇਡ ਕੇ ਉੱਥੇ ਨੂੰ ਅੱਗ ਲਾ ਦੇਣੀ ਇਹਨਾਂ ਨੂੰ। ਬਸ ਆ ਵੱਢ ਦੇਣੇ, ਹੋਰ ਕਿਆ ਕਰਨਾ ਇਹ ਸਫਾਈ ਨੂੰ, ਕਿ ਨਹੀਂ?
ਹਾਂ। ਕਣਕ ਫਿਰ ਆਖਰੀ ਪਾਣੀ ਹੈ ਹੁਣ।
ਹਾਂ ਜੀ, ਲਾਉਣਾ ਨਹੀਂ ਤਾਂ ਮੈਂ ਆਹ ਬੂਟੇ ਲਾ ਕੇ ਯਾਰ ਸੁੱਕ ਗਏ ਜਮਾਂ ਹੀ ਯਾਰ। ਬੂਟੇ ਪਾਣੀ ਹਾਂ, ਨਹੀਂ ਮੈਂ ਲਾਉਣਾ ਨਹੀਂ ਤਾਂ ਮੈਂ ਚੱਲ।
ਬੂਟੇ ਪਾਣੀ ਮੰਗਦੇ ਆ, ਹਾਂ। ਬੂਟੇ ਹੁਣ ਬਾਈ ਪੱਤਾ ਵੀ ਆ ਦੇਖ, ਪੱਤਾ ਚੱਲ ਰਿਹਾ ਪੂਰਾ।
ਹੋਰ ਆ ਪੱਤਿਆਂ ਕਰਕੇ ਪੂਰਾ ਉਹ ਲੋਡ ਪਿਆ ਪਿਆ ਨਾ।
ਹੁਣ ਇਹਦੇ ਫਰਕ ਪੈਣ ਲੱਗ ਗਿਆ, ਦੇਖ ਹਰਾ ਭਰਾ ਹੋ ਗਿਆ। ਆ ਹੌਲੀ ਢੱਕ ਹੋ ਜਾਣਾ, ਛਾਂ ਪੂਰੀ ਹੋ ਜਾਣੀ ਉਰੇ।
ਬਿਲਕੁਲ।
ਬਾਕੀ ਦਿਖਾਉਂਦੇ ਆ ਭਾਈ।
ਸਤਿ ਸ਼੍ਰੀ ਅਕਾਲ ਜੀ। ਕਿਆ ਦੇਖਦਾ?
ਮੈਂ ਬਣਾ ਦਈਏ, ਦੇਖ ਲਈਏ ਕਿੰਨਾ।
ਪਰਚੀ ਕਢਾ ਦਈਏ, ਆਏ ਗਏ।
ਉਹ ਮਿੱਲ ਚੱਲਦਾ ਹੁਣ।
ਹਲੇ ਕਿੱਥੇ ਫੁੱਟਿਆ ਆ?
18 ਬਾਈ, ਹੈ?
18 ਜੀ।
ਅਜੇ ਤਾਂ ਬਾਈ ਅਜੇ ਤਾਂ 95।
ਜਿਹੜੀਆਂ ਮੁੱਛਾਂ ਜਿਹੀਆਂ ਤਾਂ ਆ ਗਈਆਂ।
ਇਹ ਮੁੱਛਾਂ ਹੀ ਆ, ਹਲੇ ਦਾੜ੍ਹੀ ਹੋਣੀ ਬਾਕੀ ਆ ਇਹਦੀ ਹਲੇ। ਪਹਿਲਾਂ ਮੁੱਛਾਂ, ਦਾੜ੍ਹੀ, ਫੇਰ ਹਲੇ ਤਾਂ ਹੋਊਗਾ।
ਆ ਦੇ ਆ ਅੱਖ ਤੁਰੀ ਆ।
ਲੱਗ ਗਿਆ ਬਾਈ ਫੁੱਟਣ।
ਆਹੋ, ਟਾਈਮ ਲੱਗੂਗਾ ਹਲੇ ਤਾਂ, ਹੁਣ ਤਾਂ ਵਿੱਚ।
8 ਦਿਨ ਹੋਏ ਅੱਜ।
ਮੈਂ ਤਾਂ ਪਾਣੀ ਲਾਤਾ ਦੂਏ ਤੀਏ ਦਿਨ।
ਇਹ ਆ ਜੀ 18। ਇਹ ਆ 18 ਜੀ। ਹੈਂ?
ਸੁਹਾਗਾ ਫੇਰਿਆ ਤਾਂ।
ਸੁਹਾਗਾ ਜੀ।
ਨਾਲੇ ਪੈਰਾਂ ਨਾਲ ਮਿੱਟੀ ਪਵਾਈ ਦੀ ਨਾਲੇ ਕਹਿੰਦੇ।
ਪੈਰਾਂ ਨਾਲ ਤਾਂ ਫਿਰ ਜੱਗੇ ਉਹ ਤਾਂ ਦੂਏ ਤੀਏ ਦਿਨ ਮਾਰਿਆ ਮੈਂ ਫਿਰ।
ਅੱਛਾ।
ਹਵਾ ਪਾਈ ਜਾਣੀ ਦੀ ਫਿਰ।
18 ਆ ਕਿਹੜਾ ਫਿਰ?
ਹੈਂ?
38।
ਇਹ 38।
238।
ਪਰਚੀ ਨਹੀਂ ਆਉਂਦੀ ਇਹਨੂੰ ਮੈਂ ਪਾਣੀ ਲਾਉਣ, ਜੇ ਮੈਂ ਪਾਣੀ ਲਾਤਾ ਉਹ ਖੜਾ ਹੀ ਰਹਿ ਜਾਣਾ।
ਆਹੀ ਹੋਇਆ ਹੋਇਆ ਸਭ ਦਾ। ਹੈਂ? ਸਭ ਦਾ ਇਹੀ ਹਾਲ ਹੋਇਆ।
ਹੋਰ।
ਉਹ ਸਾਹਿਬ ਨੇ ਲਾਉਣਾ ਪਾਣੀ। ਉਹਦੀਆਂ ਭਰਤੀਆਂ।
ਗੰਨਾ ਫੁੱਟਿਆ ਵਾ ਦੇਖ ਲੈ ਗੰਨਾ ਇਹ।
ਗੰਨਾ ਬਹੁਤ ਫੁੱਟਿਆ, ਮੇਰਾ ਹੀ ਫੁੱਟਿਆ ਹੈਗਾ। ਤੇਰਾ ਬਹੁਤ ਫੁੱਟਿਆ।
ਹੋਰ?
ਅਸੀਂ ਤਾਂ ਆਪ ਦੇ ਕੇ ਦੇ।
ਮੈਂ ਲਾਏ ਤਾਂ ਮੌਸਮ ਪਾਣੀ ਹੈ ਨਾ।
ਇੱਧਰ ਵੱਟ ਪਾ ਲਾ ਤੂੰ।
ਵੱਟ ਪਈ ਹੋਈ ਆ।
ਥੋੜੇ ਨੀ ਲਾ ਦੇ ਪਾਣੀ ਤੇ।
ਇੱਧਰ ਨੂੰ।
ਅੱਗੇ ਜੇ ਮੈਂ ਕਿਹਾ ਪਹਿਲਾਂ ਤਾਂ ਆਉਂਦੀ ਹੋਣੀ ਜੀ, ਆ ਗਈ ਫਿਰ ਉਹ ਗਿੱਲੇ ਹੀ ਨਾ ਜੀ, ਵਿੱਚ ਲੱਦ ਹੋਣੀ ਆ।
ਅੱਛਾ, ਪਰਚੀ।
ਹਾਂ।
ਪਰਚੀ ਪਰਾਂ ਪਰਾਂ ਘੱਟ ਹੋਣੀ ਇੱਧਰ, ਇੱਧਰ।
ਉਹ ਡੋਬ ਪਾ ਕੇ ਵੱਟ ਲਾ ਦੇ।
ਨੱਕਾ ਲਾਉਣਾ ਇੱਧਰ।
ਹਾਂ, ਇੱਕੋ ਨੱਕਾ ਗੱਭੇ।
ਇੱਧਰ ਨੱਕਾ ਹੈ। ਲੱਗ ਜਾਣਾ ਤਾਂ ਪਾਣੀ। ਐ ਬੂਟਿਆਂ ਨੂੰ ਲੱਗ ਜਵੇ ਨਾਲ।
ਗੰਨਾ ਦੇ ਵਿੱਚ ਕਿੱਦਾਂ ਫੁੱਟਿਆ ਵਾ?
ਹੈਂ?
ਆਹ ਕੰਮ ਖਰਾਬ ਕਰਦਾ ਵਿੱਚ।
ਹਾਂ।
ਵਿੱਚ ਫੁੱਟਾ ਗੰਨਾ ਪੂਰਾ।
ਉਹ ਹੁਣ ਨੂੰ ਤਾਂ
ਨਾ ਗੰਨਾ ਕਰਕੇ ਸਾਰਾ ਹੀ ਸਾਈਡ ਸਾਈਡ ਦਿਖਣ ਲੱਗ ਗਏ।
ਆਹੋ।
ਹੁਣ ਤਾਂ ਮੁੱਕਣਾ ਚਾਹੀਦਾ ਤਾ ਗੰਨਾ। ਹਨਾ?
ਤਾਂ ਗੰਨੇ ਗੜਾਈ।
ਪਤਾ ਨਹੀਂ ਕਿ 3 ਦਿਨ ਹੋ ਗਏ, 4 ਦਿਨ।
ਤਾਂ ਗੜਾਈ ਹੋਣੀ ਚਾਹੀਦੀ ਨਾਲ ਦੀ ਨਾਲ। ਉਹ ਮਸ਼ੀਨ 'ਚ ਹੀ ਫੇਰ ਦੋ।
ਆਈ ਵੀ ਹੁਣ ਪਾਣੀ ਲਾਤਾ, ਗੜਾਈ ਕਰਾ ਦੇਣੀ ਤੇ ਬਾਅਦ ਨਿਬੇੜ ਦੇਣਾ ਕੰਮ।
ਨਾ ਵਧੀਆ, ਵਧੀਆ।
ਸਰੋਂ ਵਧੀਆ ਹੋ ਗਈ ਤੁਹਾਡੀ।
ਸਰੋਂ ਵਧੀਆ ਹੋ ਗਈ। ਸਰੋਂ ਡੋਬਤੀ ਦੀ ਪਹਿਲਾਂ ਹੀ ਮੀਂਹ ਨੇ, ਜਾਂ ਬੀਜੀ ਉਹਦੀ।
ਉਹ ਬਾਈ ਇਹ ਚੰਗੇ ਰਹੇ।
ਲੇਟ ਲਾਈ ਆ ਇਹ।
ਮਰ ਗਈ ਇਹਨਾਂ ਦੀ।
ਵਧੀਆ ਹੋਈ, ਹਾਂ।
ਹੋ ਗਈ ਗੱਗੇ।
ਹਾਂ।
ਉਹ ਸਿੱਧਮ ਸਿੱਧੀ ਹੋ ਗਈ ਆ, ਦੇਖ ਹੁਣ ਕਿੱਕਣਾ ਕਰਿਆ ਬੂਝਿਆਂ ਨੇ।
ਨਹੀਂ ਬਾਈ, ਬੀਜ ਵੀ ਘੱਟ ਪਾਇਆ ਸੀ, 800 ਗ੍ਰਾਮ।
ਜੇ ਬੀਜ ਹੁਣ ਉਨਾ ਹੀ ਜ਼ਿਆਦਾ ਪਾਈ ਜਾਏ, ਉਹਦਾ ਕਿਆ ਫਾਇਦਾ?
800 ਗ੍ਰਾਮ ਬੀਜ।
ਬਰੀਕ ਰਹਿ ਜਾਂਦੀ ਆ।
800 ਗ੍ਰਾਮ।
800 ਗ੍ਰਾਮ ਕਿੱਲੇ ਦਾ।
ਯੂਰੀਆ ਹੀ ਛੱਟਾ ਦੇ ਦਿੱਤਾ। ਐਨ ਵਧੀਆ ਛੱਟਾ ਆਇਆ।
ਨਾ ਵਧੀਆ ਚੱਲ।
ਵਧੀਆ, ਬਹੁਤ ਵਧੀਆ ਹੋਈ
ਡੱਕਾ ਡੱਕਾ ਜੰਮਿਆ।
ਹੁਣ ਪੈਰਾਂ ਨਾਲ ਮਿੱਟੀ ਉਹਨਾਂ ਨੂੰ ਲੋਟ ਆ, ਜਿਹੜਾ ਸਾਹਿਬਜੋਤ ਨੇ ਕਰਿਆ। ਪਾਣੀ ਲਾਤਾ।
ਪਾਣੀ ਲਾਤਾ, ਹਾਂ।
ਉਦੋਂ ਦੇਖ ਲੈ ਪਾਣੀ ਤੇਰਾ ਲਾਇਆ ਵਾ। ਤੈਨੂੰ ਕਹਿੰਦਾ ਨਾ।
ਅਗਲੇ ਦਿਨ ਪਤਾ ਨਹੀਂ ਪਾਣੀ।
ਸੁੱਕਿਆ ਪਿਆ ਖੇਤ ਬਾਈ, ਬਹੁਤ ਪਾਣੀ ਪੀਂਦੀ ਛੇਟੀਆਂ।
ਹਾਂ, ਹਾਂ।
ਜਦ ਇੱਕ ਵਾਰ ਜੜ ਫੜਨੀ ਹੈ, ਬਹੁਤ ਪਾਣੀ ਮੰਗਦੀਆਂ।
ਗੰਨੇ ਦੀ ਪਟਾਈ ਹੋਈ, ਖੇਤ ਵੀ ਬਹੁਤ ਵਾਹੀ ਕਰੀ ਹੋਈ ਹੈ। ਤਾਂ ਕਰਕੇ ਉਹ ਪਾਣੀ ਦਾ ਪਤਾ ਹੀ ਨਹੀਂ ਲੱਗਿਆ।
ਇੱਕ ਹੋਰ ਵੀ ਆ, ਹੁਣ ਇਹਦੇ ਨਾਲ ਹਰੇਕ ਬੂਟੇ ਦਾ ਜ਼ੋਰ ਲੱਗਿਆ ਹੋਇਆ। ਪੱਤਾ ਨਿਕਲ ਰਿਹਾ।
ਪੱਤਾ ਨਿਕਲ ਰਿਹਾ।
ਪੱਤਾ ਨਿਕਲ ਰਿਹਾ, ਹੁਣ ਪਾਣੀ ਮੰਗਣਾ।
ਪਾਣੀ ਉਹਨੂੰ ਬਹੁਤ ਚਾਹੀਦਾ।
ਆਹੀ ਟਾਈਮ ਆ ਇਹਦਾ, ਬਾਅਦ ਚ ਤਾਂ ਨਾਰਮਲ ਆ।
ਬਾਅਦ ਚ ਤਾਂ ਬਰਸਾਤ ਨਾਲੇ ਸਾਰੀ ਜਾਂਦੀ, ਜਿਹੜੀ 15ਵੇਂ ਦਿਨ ਮੀਂਹ ਪੈਂਦਾ।
ਅਪ੍ਰੈਲ ਮਹੀਨਾ, ਮਈ ਮਹੀਨਾ, ਇਹ ਸੁੱਕੇ ਚ ਨਾ ਰੱਖੇ ਇਹਨਾਂ ਨੂੰ, ਪਾਣੀ ਲਾਈ ਜਾਵੇ। ਫਿਰ ਤਾਂ ਪਤਾ ਹੀ ਨਹੀਂ ਮੀਂਹ ਦਾ, ਫਿਰ ਤਾਂ ਮੀਂਹ ਨਾਲੇ
ਫਿਰ ਤਾਂ ਲਾਜ਼ਮ ਆ ਨਾ ਪਾਣੀ, ਮੈਂ ਕਣਕ ਨੂੰ ਛੱਡਿਆ ਹੋਇਆ।
ਜ਼ਰੂਰੀ ਆ ਪਾਣੀ ਦਾ। ਕਣਕ ਨੂੰ ਛੱਡਤਾ।
ਹਾਂ। ਉਹ ਬੂਟਾ ਲਾ ਕੇ ਸੁੱਕ ਗਿਆ ਯਾਰ ਸਾਰਾ ਹੀ ਯਾਰ।
ਸਾਰੀ ਲਾ ਦੇ ਤੂੰ।
ਲਾਤਾ ਮੈਂ।
ਬਸ।
ਰੇਹ ਪਾਇਆ ਤਾਂ ਨਾ?
ਹਾਂ, ਆਹ ਤਸਲਾ ਤਸਲਾ ਸਾਰੇ ਛੱਡਤਾ ਮੈਂ।
ਅੱਛਾ, ਵਿੱਚ ਵੀ ਪਾਇਆ ਕੁਛ?
ਕੀ ਚ? ਨਾ, ਨਾ, ਦੇਸੀ ਰੇਹ।
ਕਿਆ ਪਾਇਆ? ਕਹਿੰਦਾ ਮੇਰੇ ਬੂਟੇ ਨੀ ਤੁਰੇ, ਉਹ ਕੋਈ ਦੇ ਕੇ ਗਿਆ ਕੋਈ।
ਕੌਣ ਕਹਿੰਦਾ?
ਸਾਹਿਬਜੋਤ ਨੇ ਪਾਇਆ ਕੁਛ, ਉਹਨੂੰ ਪੁੱਛੀ ਵੀ ਕਿਆ ਪਾਇਆ।
ਅੱਛਾ।
ਉਹੀ ਦੇ ਕੇ ਗਿਆ ਜਿਹਦੇ ਛਿੱਟੀਆਂ ਲਈਆਂ ਦੀਆਂ।
ਬਿਲਕੁਲ, ਉਹਨੂੰ ਕਰੂੰ, ਉਹ ਮੇਰੇ ਵੀ ਉਹਦੀਆਂ ਹੀ ਆ।
ਬਸ ਫਿਰ।
ਮੈਂ ਲਾਉਣਾ ਫੋਨ ਉਹਨੂੰ।
ਫੇਰ ਉਹ ਦੇ ਕੇ ਗਿਆ ਕੋਈ।
ਯਾਰ, ਹਾਲੇ ਐ ਲੱਗੀ ਜਾਂਦੇ ਸਾਹਿਬ ਜੀ, ਦੋ ਉਂਗਲੀਆਂ ਹੁੰਦੀਆਂ ਆ ਚਿੱਟੀਆਂ ਚਿੱਟੀਆਂ ਵਿੱਚ। ਉਹ ਲਾਲੀ ਪਰ ਆ।
ਸਭ ਕੁਛ ਸਹੀ ਕੁਛ ਆ।
ਸਭ ਕੁਛ ਸਾਨੂੰ ਇੱਕੋ ਤਰ੍ਹਾਂ ਦਾ ਮਿਲਦਾ ਰਿਹਾ।
ਮਿਕਸ ਲੱਗੀਆਂ ਹੋਈਆਂ, ਇਹ ਵੀ ਇੱਕੋ ਚੀਜ਼ ਆ। ਸਾਡੇ ਵੀ ਦੋ ਤਰ੍ਹਾਂ ਦੀ ਵੈਰਾਈਟੀ ਆ।
ਆਹਾ।
ਹਾਂ।
ਦੋ ਤਰ੍ਹਾਂ ਦੀ। ਤੁਹਾਡੇ ਨਾਲ ਚਾਹੇ ਦੋ ਆ ਚਾਹੇ ਤਿੰਨ ਆ, ਚੱਲ ਪਈ ਸਾਰੀ ਉਹ।
ਚੱਲ ਪਈ। ਇਹ ਤਾਂ ਹੈ।
ਪਤਾ ਨੀ ਖੇਤ ਦਾ ਫਰਕ ਆ।
ਖੇਤ ਦਾ ਵੀ ਆ, ਖਾਦ ਖਰਾਕ ਦਾ ਵੀ ਫਰਕ ਆ ਭਾਈ। ਹੈਂ?
ਇਹ ਡਾਕਰ ਚ ਨਹੀਂ, ਥੋੜੀ ਜਿਹੀ ਮੈਂ ਦੇਖ ਲਿਆ, ਡਾਕਰ ਚ ਫਸ ਕੇ ਚੱਲਦਾ ਬੂਟਾ।
ਉਹ ਕਹਿੰਦੇ ਨਹੀਂ ਆਪਣੇ ਏਰੀਏ ਤਾਂ ਹੀ ਹੁੰਦਾ ਬੂਟਾ। ਡਾਕਰ, ਜੇ ਡਾਕਰ ਚਲਾ ਲਵੇ, ਡਾਕਰ ਤਾਂ 10 ਸਾਲ ਨਹੀਂ ਬੂਟਾ ਹੋਣਾ ਫਿਰ।
ਇੱਕ ਇਸ ਨੂੰ ਸੇਮ ਚਾਹੀਦੀ ਆ, ਇੱਕ ਰੇਤੇ 'ਚ ਹੋਰ ਜ਼ਿਆਦਾ ਛੇਤੀ।
ਮਿੱਟੀ ਹਲਕੀ ਚਾਹੀਦੀ ਇਹਨੂੰ।
ਹਾਂ, ਪੋਲ ਚਾਹੀਦੀ।
ਪੋਲ ਚਾਹੀਦੀ ਆ। ਆਪਣੇ ਹੈਗੀ ਆ ਮਿੱਟੀ। ਆਪਣੇ ਰੇਤਲੀ ਵੀ ਆ, ਦੂਈ ਮਿੱਟੀ ਵੀ ਆ, ਆਹ ਮਿੱਟੀ ਵਧੀਆ।
ਆਪਣੇ 4 ਫੁੱਟ ਹੇਠਾਂ ਪੱਟ ਲਾ, 3 ਫੁੱਟ ਹੇਠਾਂ, ਉਹ ਪੂਰੀ ਡੈਕਰ ਨਿਕਲਦੀ, ਲਾਲ ਮਿੱਟੀ।
ਲਾਲ।
ਲਾਲ ਮਿੱਟੀ ਨਿਕਲਦੀ ਆ ਉੱਪਰ ਹੀ ਆ ਆਪਣੀ।
ਵਧੀਆ।
ਹਾਂ। ਇੱਕ ਅਸੀਂ ਪਲੌ ਮਾਰੇ ਹੋਏ ਤੇ ਇਹ ਵੀ ਫਰਕ ਆ।
ਹਾਂ, ਪਲੌ ਦਾ ਹੀ ਫਰਕ ਆ।
ਖੇਤ, ਹਾਂ।
ਪਲੌ ਮਾਰੇ ਹੋਏ ਅਸੀਂ ਸਾਰੇ ਕਿਤੇ।
ਸਾਰਿਆਂ 'ਚ ਮਾਰੇ ਪਏ ਨੇ, ਤਿੰਨਾਂ 'ਚ।
ਆ ਵੀ ਤੁਹਾਡਾ ਕਾਲੇ ਦਾ ਇਹ? ਇਹ ਵੀ ਸਾਡਾ ਤੁਹਾਡਾ ਨਾ।
ਕਾਲੇ ਦਾ ਹੇਠਾਂ।
ਕਾਲਾ ਉਹ।
ਉਹ ਕਾਲੇ ਦਾ ਉਹ ਹੇਠਾਂ ਚਲੇ ਜਾਂਦਾ।
ਕਾਲੇ ਦਾ ਗੰਨਾ ਦੇਖ ਲੈ ਕਿੰਨਾ ਖੜਾ ਹਲੇ।
ਇਹ ਟਾਲ ਵਾਲਾ ਗੰਨਾ ਸਾਰਾ?
ਟਾਲ ਵਾਲਾ, ਮਿੱਲ ਵਾਲਾ।
ਮਿੱਲ ਵਾਲਾ ਇਹ?
ਮਿੱਲ ਵਾਲਾ।
238 ਦੱਸਦਾ ਬੀਜ ਇਹ।
238।
ਇਹ ਵੀ ਨਹੀਂ।
ਫੁੱਟ ਦਾ ਇਹਦਾ ਵੀ।
ਗੰਨੇ ਦਾ, ਗੰਨਾ ਬਹੁਤ ਖੜਾ ਹਲੇ।
ਹੈਂ, ਗੰਨਾ
ਗੰਨਾ ਖੜਾ।
ਉਹ ਮਿੱਲ 'ਚ ਭੀੜ ਟੁੱਟਦੀ ਨਹੀਂ, ਪਰਚੀ ਨਿਕਲਦੀ।
ਚਲ ਮੈਂ ਵਧੀਆ ਵਿਹਲਾ ਹੋ ਗਿਆ।
ਅਸੀਂ ਵਿਹਲੇ ਹੋ ਗਏ। ਅਸੀਂ ਵੀ ਬੀਜਣ ਦਾ ਵੀ ਉਹ ਕਰਾਇਆ ਹੋਇਆ ਆਹ ਬੌਂਡ, ਤੁਸੀਂ ਵੀ, ਵੀ ਤੁਹਾਡਾ ਨਿਬੜਿਆ ਹੀ, ਸਾਡਾ ਪਹਿਲਾਂ ਹੀ ਨਿਬੜ ਗਿਆ। ਸਾਡਾ ਫਰਵਰੀ ਚ, 20 ਫਰਵਰੀ ਨਿਬੜ ਗਿਆ ਸਾਡਾ ਕੰਮ।
ਸਾਡਾ ਤਾਂ ਮੈਨੂੰ ਲੱਗਦਾ ਉਹਨੂੰ ਵਿਸਾਖੀ ਨੂੰ ਆਊਗੀ ਪਰਚੀ, ਜਿਹੜੇ ਹਿਸਾਬ ਨਾਲ ਕੱਢਦੇ ਨਹੀਂ।
ਮਹੀਨਾ ਹੋ ਗਿਆ ਸਾਡਾ ਨਿਬੜੇ।
ਲੋਕਾਂ ਨੇ ਤੇ ਦਾਤੀਆਂ ਚੱਕ ਲੈਣੀਆਂ, ਅਸੀਂ ਗੰਨਾ ਸੁੱਟਦੇ ਹੁਣ।
ਉਹ ਐ ਇਹ ਮੌਸਮ ਚ ਗੰਨਾ ਸੱਟਣਾ ਵੀ ਔਖਾ ਗੰਨਾ। ਗਰਮੀ ਬਹੁਤ ਆ, ਹੁਣੀ ਗਰਮੀ ਤਾਂ ਕਿੰਨੀ ਆ।
ਮਾਰਚ 'ਚ ਤਾਂ ਗੰਨੇ ਤਾਂ ਕਾਣ ਤਾਂ ਆਉਂਦੀ ਆ।
ਆ ਹੁਣ ਦੇਖ
ਨਹੀਂ ਭੱਜਣਾ ਤੂੰ, ਲੇਬਰ ਨੇ ਦੇਖ ਲਈ ਕਣਕ ਕੇ, ਲੇਬਰ ਉਹ ਸਿਆਲ 'ਚ ਲੱਗੀ ਰਹਿੰਦੀ।
ਆਗ ਬੱਤੀ ਵੀ ਬਹੁਤ ਉਹ ਕਰਦੀ ਖਰਾਬ।
ਹੋਰ।
ਲੱਦ ਲਈ
ਅੱਗੇ ਯਾਰ ਉਹੀ ਬੰਦੇ ਅੱਗੇ ਦੋ ਪਰਚੀਆਂ ਲੱਦਦੇ ਤੇ ਦਿਹਾੜੀ ਦੀਆਂ, ਹੁਣ ਉਹ ਇੱਕੋ ਲੱਦਦੇ ਆ।
ਉਹ ਫੇਰ ਬਾਈ, ਇਹੀ ਧੁੱਪਾਂ ਮਾ ਕੰਮ ਕਰਨਾ ਵੀ ਔਖਾ। ਠੰਡ ਮਾ ਸਾਰਾ ਦਿਨ ਕੰਮ ਹੋਈ ਜਾਂਦਾ।
ਸਿਆਲ 'ਚ ਸਾਰੇ ਕੱਪੜੇ ਖੋਲ ਦਿੰਦੇ ਤੇ ਉਦੋਂ ਯਾਰ, ਗਰਮੀ 'ਚ ਕਿਆ ਹਾਲ ਹੋਊ।
ਪੱਤੀ ਤਾਂ ਬਹੁਤ ਕਣਕ ਆਉਂਦੀ ਆ ਨਾਲੇ।
ਅੱਜ ਦੇਖ, ਅੱਜ ਧੁੱਪਾਂ ਕਿਹੋ ਜੀ ਆ।
ਨਾਲੇ ਜ਼ੋਰ ਦਾ ਕੰਮ ਆ ਯਾਰ ਗੰਨੇ ਦਾ, ਮਾੜਾ ਮੋਟਾ ਕੰਮ ਥੋੜੋ ਆ ਇਹ, ਵੀ ਦਮ ਲੈ ਲੂ ਬੰਦਾ, ਹੋਰ ਹੋ ਜੂ। ਇੱਕੋ ਸਪੀਡ ਲੱਗਿਆ ਰਹਿਣਾ ਬੰਦੇ ਨੇ। ਫਰਕ ਤਾਂ ਇਹ ਹੋਊ।
ਉਹ ਕੋਈ ਕੰਮ ਆ ਟਾਈਮ ਨਾਲੇ ਵਧੀਆ ਲੱਗਦਾ।
ਮੌਸਮ ਬਦਲ ਗਿਆ ਭਾਈ ਨਾਲੇ। ਗਰਮੀ ਹੋ ਗਈ ਸ਼ੁਰੂ।
ਜੇ ਮੀਂਹ ਪੈ ਜਾਂਦਾ ਮਾੜਾ ਜਿਹਾ, ਝੱਟ ਜੀ ਲੱਗ ਜਾਂਦੀ, ਫਿਰ ਸੈੱਟ ਰਹਿਣਾ।
ਮੀਂਹ ਮੂੰਹ ਇੱਥੇ ਮੀਂਹ ਤਾਂ ਦੱਸਿਆ ਵੀ ਨਹੀਂ ਹੁਣ।
ਲੈ ਆਪਾਂ ਪਾਣੀਆਂ ਤੇ ਫਾਇਦਾ ਹੋ ਜਾਣਾ ਤਾਂ। ਜੇ ਪਹਿਲਾਂ ਪੈ ਜਾਂਦਾ, ਉਦੋਂ 13 ਤਰੀਕ ਨੂੰ ਲੰਘ ਕੇ ਹੋ ਗਿਆ।
ਉਹ ਪੈ ਜਾਂਦਾ।
ਚੜ੍ਹ ਕੇ ਆਇਆ ਤਾਂ ਉਹਨੇ ਮੀਂਹ ਨੇ ਸੈੱਟ ਹੋ ਜਾਣਾ ਤਾਂ।
ਪਰ ਇਹਨੇ ਜਿੱਦਣ ਜੱਗੇ ਪੈਣਾ, ਸਿੱਧਾ ਥੋੜੀ ਪੈਣਾ।
ਫਿਰ ਸਿੱਧਾ ਨਹੀਂ, ਹੁਣ ਇਹਨੇ ਉਹ ਚ ਪੈਣਾ ਜਾਂ ਵਢਾਈਆਂ ਚੱਲਣੀਆਂ।
ਹਾਂ।
ਵਢਾਈਆਂ ਚ ਪਿਛਲੇ ਸਾਲ ਦੇਖਿਆ ਹੀ ਆ ਨਾੜਾਂ ਪਰ ਕਿੰਨਾ ਪਿਆ।
ਹੋਰ।
ਤੂੜੀਆਂ ਕਿਸੇ ਨਿਕਲੀਆਂ ਕਿਆ, ਖਰਾਬ ਹੋ ਗਈਆਂ ਸਾਰੀਆਂ। ਪਿਛਲੇ ਸਾਲ ਬਹੁਤ ਮੀਂਹ ਪਏ ਵਢਾਈਆਂ ਚ ਆ ਕੇ, ਗੜੇ ਹੀ ਪੈ ਲਏ ਤੇ ਜਾਂ ਵਢਾਈ ਚ।
ਮੈਂ ਨਿਬੇੜ ਦੀ ਪਾਣੀ ਪੂਣੀ ਦਾ ਕੰਮ, ਕੱਲ੍ਹ ਨੂੰ ਸਾਡੇ ਬਾਈ ਉਰੇ ਹੈਗੀਆਂ ਘੋੜੇ ਦੇ ਦੌੜਾਂ।
ਘੋੜਿਆਂ ਦੀ ਭੈਣੀ।
ਭੈਣੀ।
ਆ ਇੱਥੇ ਆ ਉਹਦੇ ਸਾਹਮਣੇ।
ਆਹੋ।
ਕੱਲ੍ਹ ਨੂੰ ਭੋਗ
ਉਹ ਕਿਹੜੇ ਬਹੁਤ ਬੜੇ ਪਿੰਡਾਂ, ਨਾਲ ਨਾਲ ਦਾ ਪਿੰਡ ਹੈ।
ਨਾਲੇ ਨਾਲ।
ਕੱਲ੍ਹ ਨੂੰ ਭੈਣੀ ਦੌੜਾਂ ਹੈ।
ਚਾਰ ਪਿੰਡਾਂ ਪ੍ਰੋਗਰਾਮ ਹੋਇਆ, ਆਪਣਾ ਹੀ ਹੁੰਦਾ।
ਕਈ ਪਿੰਡਾਂ ਚਲੇ ਜਾ, ਪਿੰਡ ਦਾ ਪਿੰਡ ਦਾ ਤੈਨੂੰ ਜਾਣਦਾ ਨਹੀਂ, ਇੱਥੇ ਚਾਰ ਪਿੰਡਾਂ ਦਾ ਪਤਾ ਵੀ ਕਿਹਦਾ ਮੁੰਡਾ ਕਿਹੜਾ ਇਹ ਹੈ।
ਹਾਂ।
ਯਾਰ ਉਹ ਕੋਟਲਾ ਕੇ ਮੁੰਡਾ ਜਾਣਦਾ ਏ ਮੈਨੂੰ। ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਪਿੰਡ ਦਾ, ਕਹਿੰਦਾ ਮੈਂ ਤਾਂ ਜਾਣਦਾ ਹੀ ਨਹੀਂ ਇਹਨੂੰ, ਨਾਲੇ ਉਹਦੇ ਪਿੰਡ ਦਾ ਹੀ ਆ।
ਤਾਂ ਬੜੇ ਪਿੰਡਾਂ 'ਚ
ਸਾਡੇ ਤਾਂ ਬਾਈ ਆਹ ਪਈ ਨਾਲ ਭਾਅ ਵਾਲਾ ਜਾਂਦਾ, ਆਹ ਪਈ ਨਾਲ ਭੈਣੀ ਚੌਂਤਰਾ ਜਾਂਦਾ।
ਚੌਂਤਰਾ ਦੋ।
ਇੱਧਰ ਨੂੰ ਸੁਰਤਾਪੁਰ ਆ ਜਾਂਦਾ।
ਫੇਰ ਮਾਲਾ
ਆ ਮਾਲਾ ਝੱਲੀਆਂ ਇਕੱਠਾ ਆ ਜਾਂਦਾ। ਇਕੱਠੇ ਹੀ ਪਿੰਡ ਆ।
ਇਕੱਠੇ ਆ ਜੀ। ਕਿ ਨਹੀਂ? ਅਸੀਂ ਤਾਂ ਇੱਧਰ ਨੂੰ ਬੇਲੇ ਤੱਕ ਸਾਰਿਆਂ ਨੂੰ ਜਾਣਦੇ ਆ, ਰੋਪੜ ਤੱਕ ਸਾਰਿਆਂ ਨੂੰ ਜਾਣਦੇ ਆ।
ਚਾਰ ਪੰਜ ਪਿੰਡਾਂ ਨੂੰ ਤਾਂ ਜਾਣਦੇ ਹੀ ਆ।
ਹਾਂ, ਸਾਰਿਆਂ ਨੂੰ। ਨਾਲੇ ਉਹ ਵੀ ਖੇਲਦੇ ਖੇਲਦੇ ਇਕੱਠੇ ਸਾਰੇ ਫਰਕ ਪੈ ਜਾਂਦਾ।
ਛੋਟੇ ਪਿੰਡ ਦਾ ਫਾਇਦਾ ਵੀ।
ਗਰਾਊਂਡ ਸਾਡੇ ਪਿੰਡ ਹੁਣ ਇਹੀ ਆ।
ਇੱਕੋ ਗਰਾਊਂਡ ਆ, ਚਾਰ ਪੰਜ ਪਿੰਡਾਂ।
ਚਾਰ ਪੰਜ ਪਿੰਡਾਂ ਦਾ ਗਰਾਊਂਡ ਆ ਇਹ। ਸਭ ਉੱਥੇ ਰਾਤ ਨੂੰ, ਸ਼ਾਮ ਨੂੰ ਦੇਖੀਂ ਰੌਣਕ।
ਭਰ ਜਾਂਦਾ ਪੂਰਾ।
ਮੈਂ ਕਹਿੰਦਾ 20-30 ਬੰਦੇ ਹੁੰਦੇ ਵਾਲੀਬਾਲ ਖੇਲਣੇ ਵਾਲੇ।
ਵੀ ਅੱਗੇ ਕਬਜ਼ਾ ਕਰਨ ਲੱਗੇ ਤੇ ਛਿੱਟੀਆਂ ਲਾਉਣ ਲੱਗੇ ਤੇ ਉਹਨਾਂ ਆਹ ਬੂਟੇ ਨਦੀ ਵਿੱਚ।
ਬੂਟੇ ਲਾਉਣ ਲੱਗੇ ਤੇ ਅੱਗੇ। ਫਿਰ ਹਾਂ, ਦਿਖਾਏ ਫਿਰ ਸ਼ਾਮ ਨੂੰ ਉਹਨਾਂ ਨੂੰ ਵੀ ਇੰਨੇ ਬੰਦੇ ਖੇਲਦੇ ਆ। ਫਿਰ ਉਹਨਾਂ ਦੇ ਬੂਟੇ ਦੀ ਸਾਈਡ ਪਰ ਲਾਏ।
ਜੰਗਲਾਤ ਵਾਲੇ ਆ ਗਏ ਤੇ।
ਬਾਉਂਡਰੀ ਪਰ।
ਹੁਣ ਉਹੀ ਬੂਟੇ ਦੇਖੀਂ ਕਿਹੋ ਜਿਹੇ ਪਏ ਆ, ਔਰ ਉਹਨਾਂ ਦੀ ਛਾਵਾਂ ਦੇਖੀਂ ਕਿਹੋ ਜਿਹੀ ਆ। ਛਾਂ ਬਹੁਤ ਉਹਨਾਂ ਦੀ।
ਬੂਟੇ ਦੀ ਅਹਿਮੀਅਤ ਇਹਦੇ ਨਾਲ ਜਾ ਕੇ ਪਤਾ ਲੱਗਦੀ ਆ, ਕੋਈ ਵੀ ਆ। ਸਿਆਲ 'ਚ ਤਾਂ ਆਪਾਂ
ਹੁਣ ਮੈਚ ਮੂਚ ਹੁੰਦੇ ਆ ਉੱਥੇ, ਬਹਿਣ ਨੂੰ ਵਧੀਆ ਬਣ ਗਿਆ। ਨਾਲੇ ਤੇਰਾ ਉਹਦਾ ਬਚਾਅ ਹੋ ਗਿਆ, ਜਿਹੜੀ ਪਾਣੀ ਦੀ ਮਿੱਟੀ ਖਿਸਕਦੀ ਆ।
ਹਾਂ, ਉੱਧਰ ਪੱਥਰ ਲਾਤਾ ਤੇ ਥੱਲੇ।
ਪੱਥਰ ਵੀ ਲਾਤਾ, ਉਹ ਵੀ ਜਾ ਫੜ ਲਈ ਉਹਨੇ, ਵਧੀਆ ਹੋ ਗਿਆ।
ਬੂਟਾ ਬਹੁਤ ਕੁਛ ਰੋਕਦਾ, ਹੜ੍ਹ ਬਹੁਤ ਰੋਕਦਾ। ਜਿੱਦਾਂ ਹੜ੍ਹ ਆ ਜਾਂਦੇ ਆ, ਬੂਟੇ ਰੋਕਦੇ ਆ।
ਹੋਰ।
ਦਿਖਾਵਾਂ ਕਿਸੇ ਦਿਨ।
ਰਫ਼ਤਾਰ ਘਟਾ ਦਿੰਦੇ ਬੂਟੇ।
ਉਹ ਬੂਟੇ ਦਾ ਪਤਾ ਕਿਹੜਾ ਬੂਟਾ ਉਹ ਜਿਹੜਾ ਉੱਤੇ ਲਾਇਆ ਵਾ?
ਹਾਂ।
ਪਤਾ ਨੀ ਕਿਹੜਾ ਬੂਟਾ ਯਾਰ ਉਹ।
ਵਧੀਆ ਆ ਉਹ।
ਉਹਦਾ ਪੱਤਾ ਨੀ ਸੁੱਕਦਾ ਹੈਗਾ।
ਸਾਰਾ ਸਿਆਲ।
ਸਾਰਾ ਸਾਲ।
ਉਹ ਸਤਪਤੀਆ ਆ।
ਸਾਰਾ ਸਾਲ ਇਹ ਹਰਾ ਪੱਤਾ ਰਹਿਣਾ ਉਹਦਾ।
ਉਹ ਝੜਦਾ ਨਹੀਂ।
ਹਾਂ। ਆ ਉਹਦੀ ਛਾਵਾਂ ਪਤਾ ਕਿਹੋ ਜਿਹੀ ਆ?
ਵਧੀਆ ਨਹੀਂ, ਹੋਰ ਆ ਉਹ ਤਾਂ ਦਰਖਤ।
ਪਤਾ ਨਹੀਂ ਕਿਹੜਾ ਯਾਰ, ਉਹਦੀ ਛਾਵਾਂ 'ਚ ਸੂਰਜ ਨਹੀਂ ਆਉਂਦਾ ਨਾਲੇ।
ਲੱਗੇ ਹੋਏ ਆ, ਉਹ ਤਾਂ ਝੜ ਗਏ ਤੇ ਐਤਕੀਂ ਪਤਾ ਨਹੀਂ ਕੀ ਚੱਕਰ ਹੋਇਆ।
ਝੜ ਗਏ ਤੇ।
ਹਾਂ, ਹੁਣ ਨਵੇਂ ਫੁੱਟ ਰਹੇ ਆ।
ਉਹ ਨਹੀਂ ਬਾਈ, ਉਹ ਤਾਂ ਮੈਂ ਦੇਖਿਆ ਸਾਰਾ ਸਾਲ ਖੇਲਦੇ ਅਸੀਂ।
ਬਹੁਤ ਸੁੱਕ ਗਏ ਤੇ ਇਹਦੇ। ਅਸੀਂ ਘਰਾਂ
ਆ ਉਹਦੀ ਜਗ੍ਹਾ ਛਾਵਾਂ ਵੀ ਸੰਘਣੀ ਬਹੁਤ ਛਾਵਾਂ ਉਹਦੀ।
ਸੰਘਣੀ।
ਛੋਟੇ ਛੋਟੇ ਹਾਲੇ ਐਂ ਛੱਤ ਬਣਾਈ ਵੀ ਉਹਨੇ।
ਇੱਥੇ ਇਹੀ ਲਾਓ, ਇੱਥੇ ਜੇ ਛੰਨ ਬਣਾਉਣੀ।
ਪਰ ਹੁੰਦਾ ਹੁੰਦੇ ਟਾਈਮ ਨਾਲ, ਐ ਨਹੀਂ ਛੇਤੀ ਹੁੰਦੇ, ਟਾਈਮ ਲੱਗਦਾ।
ਟਾਈਮ ਲੱਗਦਾ।
ਮੈਂ ਕਹਿੰਦਾ 3 ਸਾਲ ਚ ਹੋਏ, 3-4 ਸਾਲ ਚ।
ਚੱਲ ਹੋਊਗੇ।
ਲੈ ਕੇ ਗਿਆ ਕੱਲ੍ਹ ਨੂੰ ਨਹੀਂ ਜਾ ਹੋਣਾ ਯਾਰ, ਰੋਜ਼ ਨਾ ਕੋਈ ਕੰਮ ਨਿਕਲਿਆ ਹੁੰਦਾ।
ਕਿੱਥੇ ਜਾਣਾ?
ਉਹ ਪਾਈਪ ਲਿਆਉਣਾ ਮੜਾ ਕੇ, ਮੈਂ ਛੰਨੇ ਪਾ ਦਈਏ ਹੁਣ।
ਕਾਹਦਾ ਪਾਈਪ?
ਛੰਨ ਦਾ। ਕਹਿ ਦਿੰਦੇ।
ਅੱਛਾ, ਮੜਾ ਕੇ ਲਿਆਉਣਾ। ਉਹ ਵੀ ਦੇਖ ਹੋਣਾ ਕਿੰਨੇ ਬਾਈ ਕਿੰਨੇ ਦਾ।
ਸਭ ਕੁਝ ਹੋਇਆ ਪਿਆ ਯਾਰ, ਜਾਇਆ ਹੀ ਨਹੀਂ ਹੁੰਦਾ ਬਸ।
ਅੱਛਾ, ਕਰਿਆ ਹੋਇਆ, ਸਕੀਮ ਲਾਈਆਂ ਹੋਈਆਂ।
ਛੰਨ ਵੀ ਬਾਈ ਦਰਖਤ ਜ਼ਰੂਰੀ ਹੈ, ਚਾਹੇ ਜਿੰਨੀ ਮਰਜ਼ੀ ਛੰਨ ਪਾ ਲਾ।
ਹਾਂ। ਜਿਹੜੀ ਛਾਵਾਂ, ਜਿਹੜੀ ਹਵਾ,
ਜਿਹੜੀ ਹਵਾ ਠੰਡੀ ਛਾਵਾਂ ਦੇਣੀ ਆ, ਉਹ ਦਰਖਤ ਦਿੰਦਾ।
ਨਹੀਂ ਤਾਂ ਲੋ ਚੱਲਣੀ ਜਦ ਅੱਗ ਨਿਕਲਣੀ ਆ।
ਹਾਂ।
ਛੰਨ ਕਿਆ ਕਰੂ?
ਕ੍ਰਾਸ ਹੋਣਾ ਛੰਨ ਤਾਂ ਬਹਿ ਨਹੀਂ ਹੋਣਾ ਉੱਥੇ।
ਛੰਨ ਕਿਆ ਕਰੂ?
ਤੇ ਨਾਲੇ ਛੰਨ ਦੇ ਨਾਲੇ ਖੇਤ ਆ। ਹਾਂ। ਜਾਂ ਖੇਤ ਵਾਹੇ ਪਏ ਹੋਣੇ ਨਾ ਦੁਪਹਿਰੇ ਨੂੰ।
ਤਪਣਾ।
ਤੱਪੜ ਪੈਣਾ।
ਇੱਕ ਹੈ ਸ਼ੈੱਡਾਂ ਨਾਲ ਤੂੜੀ ਆ।
ਨਾਲ ਸ਼ੈੱਡ ਆ ਤੂੜੀ ਦਾ।
ਦਰਖਤ ਦਾ ਫਰਕ ਹੈ।
ਦਰਖਤ ਜ਼ਰੂਰੀ।
ਜਿਹੜੀ ਠੰਡੀ ਸੰਘਣੀ ਆ, ਠੰਡੀ ਛਾਵਾਂ ਦਰਖਤਾਂ ਦੀ ਆ, ਉਹ ਜਿੰਨੇ ਮਰਜ਼ੀ ਲੈਂਟਰ ਪਾ ਲਾ, ਜੋ ਮਰਜ਼ੀ ਕਰ ਲਾ। ਜਾਂ ਮਕਾਨ ਕੱਚਾ ਹੋਵੇ, ਦੂਆ ਮਕਾਨ ਜਿਹੜਾ ਤੁਹਾਡੇ ਪਹਿਲਾਂ ਤਾਂ।
ਯਾਰ ਸਾਡੇ ਜਗ੍ਹਾ ਕੱਚਾ ਤਾਂ, ਲਾਈਟ ਭੱਜੀ ਹੋਈ ਪਏ ਰਹਿੰਦੇ ਸੀ ਅੰਦਰ।
ਹੋਰ ਕਿਆ। ਅੰਦਰ ਸੌਂ ਤਾਂ ਵਧੀਆ, ਸਾਹ ਦੇ ਬਹੁਤ ਪੈਣ ਦਾ।
ਲੈਂਟਰ 'ਚ ਪੱਖੇ ਹੇਠਾਂ ਨਹੀਂ ਬੈਠ ਹੁੰਦਾ।
ਟਾਈਮ ਇਹੋ ਜਿਹਾ ਆ ਗਿਆ, ਪੱਖਾ ਲਾ ਲਈ ਲੈਂਟਰ ਥੱਲੇ, ਤੈਂ ਕਹਿਣਾ ਲੈ ਕੇ ਆ।
ਕੂਲਰ ਜਾਂ ਏਸੀ ਲਾਊ ਬੰਦਾ।
ਠੰਡਾ, ਉਹ ਠੰਡਾ ਰਹਿੰਦਾ ਯਾਰ ਬਹੁਤ। ਉਹ ਤੇ ਮੈਂ ਹੀ ਬਹੁਤ ਸੁੱਤਾ
ਸਾਡਾ ਹੈ ਨੀਵਾਂ ਤਾਂ ਉਹ ਬਹੁਤ, ਛੱਤ ਵੀ ਸਾਰੀ, ਕੰਧਾਂ ਵੀ ਗਾਰੇ 'ਚ, ਉੱਪਰ ਵੀ ਗਾਰਾ, ਮਤਲਬ ਉਹ
ਜਾਂ ਉੱਪਰ ਮਕਾਨ ਦੇ ਉੱਪਰ ਕਮਰੇ ਪਏ ਹੋਏ।
ਹੁਣ ਤਾਂ ਲੈਂਟਰ ਮੈਂ ਉੱਠ ਗਿਆ ਘਰ ਤੇ, ਮੈਂ ਰੋਟੀ ਖਾਂਦਾ, ਮੈਂ ਇੰਨੀ ਗਰਮੀ ਉੱਥੇ ਅੰਦਰ ਭਖਦੇ ਬਹੁਤ ਆ।
ਜਾਂ ਟਾਇਲ ਇੱਟ ਲੱਗੀ ਹੋਈ ਹੋਵੇ ਜਾਂ ਉੱਪਰ ਕਮਰੇ ਪਏ ਹੋਏ ਹੋਵੇ, ਫਿਰ ਬਚਾਓ ਰਹਿੰਦਾ।
ਹਾਂ।
ਹਾਂ, ਕਮਰੇ
ਡਬਲ ਸਟੋਰੀ ਹੋਵੇ ਜਾਂ, ਫਿਰ ਬਚਾਓ ਰਹਿੰਦਾ।
ਬਾਕੀ ਬਾਈ ਗਰਮੀਆਂ ਦਾ ਬਾਈ ਦਰਖਤ ਚਾਹੀਦਾ।
ਦਰਖਤ ਜ਼ਰੂਰੀ।
ਪਤਾ ਹੀ ਹੁਣ ਲੱਗਣਾ 2-3 ਮਹੀਨੇ।
ਵੱਧ ਤੇ ਵੱਧ ਲਾਓ, ਆ ਦੇਖ ਲਓ ਅਸੀਂ ਕਿੰਨੇ ਲਾਤੇ ਆ।
ਹਾਂ।
ਵੀ ਵੱਧ ਤੇ ਵੱਧ ਲਾਓ।
ਇਹਨਾਂ ਦੀ ਵੀ ਛਾਂ ਬਹੁਤ ਹੋਣੀ, ਦੇਖੀ ਤੂੰ।
ਹਾਂ।
ਆਹ ਪਈ ਵੀ ਛਾਵਾਂ ਰਹਿਣੀ ਆ।
ਹਾਂ।
ਅਗਲੇ ਸਾਲ ਹੋਊਗੀ ਛਾਵਾਂ ਤਾਂ, ਆਹ ਬੂਟਿਆਂ ਦੀ ਹੋਊਗੀ ਛਾਵਾਂ।
ਇਹਨਾਂ ਦੀ ਵੀ ਇੰਨੀ ਹੋਣੀ, ਪਰ ਅਗਲੇ ਸਾਲ ਪੂਰੇ ਹੋ ਜਾਣਾ ਕੰਮ।
ਅਗਲੇ ਸਾਲ ਹੋ ਜਾਣਾ। ਚੱਲ।
ਚਲੋ।
ਹਵਾ ਤਾਂ ਸ਼ੁੱਧ ਕਰਦੇ ਹੀ ਆ, ਹੋਰ ਨਹੀਂ।
ਆਕਸੀਜਨ ਦਿੰਦਾ ਹੀ ਆ ਕੁਛ ਨਾ, ਹੋਰ ਤਾਂ ਕੁਛ ਨਹੀਂ ਗਿਆ।
ਸਾਡੇ ਤਾਂ ਬੂਟੇ ਹੀ ਬਹੁਤ ਹੋ ਗਏ ਇੱਧਰ ਨੂੰ ਆ ਕੇ। ਸਾਨੂੰ ਵੀ ਐ ਨਹੀਂ ਕਿਹਾ ਜਾਂਦਾ ਵੀ ਤੁਸੀਂ ਬੂਟੇ ਨਹੀਂ ਲਾਉਂਦੇ।
ਹਾਂ, ਤੁਹਾਡਾ ਏਰੀਆ ਲਾਓ।
ਜਿੰਨਾ ਪੱਟ ਦੇਣਾ ਸੀ, ਦੁੱਗਣਾ ਦੋ ਕਰ ਦੇਣਾ ਜਦੇ।
ਅਸੀਂ ਦੇਖ ਲੈ 1.5 ਕਿੱਲਾ ਪਟਾਇਆ, ਹੁਣ ਤਿੰਨ ਲੱਗ ਗਏ ਸਾਡੇ।
ਮੇਰੇ ਭਾਈ 1 ਕਿੱਲਾ ਤਾ, ਹੁਣ ਮੈਂ ਕਹਿੰਦਾ 5.5, 6 ਕਿੱਲੇ ਸਾਰੇ ਲਾਤੇ ਉਹ।
ਫੇਰ।
ਜਿੱਥੇ ਤੇ ਤਿੰਨ ਸਾਰਾ ਲਵਾ ਗਿਆ, ਸਾਡਾ ਵੀ ਸਾਰਾ ਹੋ ਗਿਆ।
ਤੁਹਾਡਾ ਹੋ ਗਿਆ।
ਮੋਟਰ ਪਰ ਹਰੇਕ ਦੇ ਦਰਖਤ ਆਪਣੇ ਉਰੇ, ਦੇਖ ਲੈ।
ਹਾਂ।
ਚੱਲ ਪੈਸੇ ਹੀ ਵੜਦੇ ਆ ਤੇ ਚਲੋ ਇਹਨਾਂ ਦਾ ਫਾਇਦਾ ਵੀ ਆ ਭਾਈ।
ਫਾਇਦਾ ਵੀ ਆ।
ਹੈਂ?
ਦਰਖਤ ਦਾ ਕੋਈ ਫਾਇਦਾ ਹੀ ਯਾਰ।
ਫਾਇਦਾ ਹੀ ਆ। ਆ ਸਫੈਦੇ ਜੱਗੂ ਨੂੰ ਮੈਂ ਕਦੇ ਪਤਾ ਨਹੀਂ ਕਦੇ ਦੇਖਦਾ, ਇੱਥੇ ਹੀ ਇੱਕਣਾ ਹੀ ਆ।
ਇੱਕਣਾ ਹੀ ਖੜਾ।
ਸਫੈਦਾ ਨਹੀਂ ਚਾਹੀਦਾ।
ਅੱਗੇ ਬਿਜਲੀ ਨੇ ਪਾੜਤਾ ਤਾ ਨਾ, ਬਿਜਲੀ ਗਿਰ ਗਈ।
ਉਹ ਤਾਂ ਖਤਮ ਹੋ ਗਿਆ।
ਉਹ ਖਤਮ ਹੋ ਗਿਆ। ਉਹ ਪਰਲੀ ਸਾਈਡ ਖੜਾ।
ਚੱਲ ਜੇ ਬਾਈ ਜੇ ਨਹੀਂ ਲਾਉਣੇ ਤਾਂ ਜਿਹੜੇ ਖੜੇ ਆ ਬੜੇ ਦਰਖਤ ਨੂੰ ਉਹਨਾਂ ਤੋੜੋ ਵੀ ਨਾ। ਠੀਕ ਨਹੀਂ ਗੱਲ? ਉਹਨਾਂ ਨੂੰ ਪੱਟੋ ਨਾ, ਉਹ ਕਰੋ।
ਇੱਥੇ ਰੱਖ ਕੇ ਇੱਕ ਐਡਾ ਹੀ ਦਰਖਤ ਆ, ਉਧਰ ਨੂੰ ਦਿਖਾ, ਉਧਰੋਂ ਬਿਜਲੀ ਪੈ ਗਈ ਉੱਪਰ ਤੇ।
ਸਫੈਦੇ ਪਰ।
ਉਹ ਹੈ ਕਿ ਇੰਨਾ ਮੋਟਾ ਹੋਣਾ ਉਹ, ਇੰਨਾ ਮੋਟਾ। ਉਹ ਗੱਭੇ ਤੇ ਹੀ ਪਾੜਤਾ। ਇਹਨਾਂ ਦਾ ਲੈਂਟਰ ਅੱਜ ਵੀ ਤੇੜਾ ਪਿਆ ਹੋਊਗਾ, ਦੇਖ ਲਈ ਜਾ ਕੇ।
ਹੈਗਾ ਚੜਿਆ।
ਜਿੱਥੇ ਜਿੱਥੇ ਨੂੰ ਤਾਰਾਂ ਪਾਈਆਂ ਹੋਈਆਂ ਤੀਆਂ, ਆ ਪਾੜ ਕੇ ਸੁੱਟਤੇ ਪਏ।
ਸਟਾਰਟਰ ਸਾਰਾ ਸਭ ਕੁਝ ਜਾਲਤਾ।
ਸਟਾਰਟਰ ਵੀ ਜਾਲਤਾ।
ਵਿੱਚ ਨੂੰ ਪਾੜਤੀ ਸੀ, ਜਦ ਅਗਲੇ ਦਿਨ ਦੇਖਿਆ ਆ ਕੇ ਰਾਤ ਨੂੰ ਪਈ ਤੀ।
ਹਾਂ। ਜੇ ਮੈਂ ਕਹਿੰਦਾ ਜਿਹੜਾ ਮੀਂਹ ਨੇਰੀ ਆ ਜਾਂਦੀ ਆ, ਆਪਾਂ ਖੜ ਜਾਂਦੇ ਆ ਮੋਟਰ 'ਚ।
ਮੋਟਰ 'ਚ ਖੜ ਜਾਂਦੇ ਆ।
ਫਿਰ ਕੰਕਾਲੇ ਮਿਲਣਾ ਤਾਂ।
ਹਾਂ।
ਜਿਹੜੇ ਹਿਸਾਬ ਨਾਲ ਪਈ ਹੋਈ ਤੀ।
ਪਈ ਹੋਈ ਸੀ। ਨੁਕਸਾਨ ਹੋ ਜਾਣਾ ਤਾ ਬੜਾ, ਹੋਰ ਨਹੀਂ।
ਸਫੈਦੇ ਸਫੂਦੇ ਵੀਰੇ।
ਤੇ ਬਾਕੀ ਪਾਵਰ ਰਾਤ ਨੂੰ ਵੀ ਚੱਲੀ ਜਾਂਦੀ।
ਪਾਵਰ ਦਾ ਕੋਈ ਟਾਈਮ ਨਹੀਂ।
ਕੋਈ ਟਾਈਮ ਦਿਨ ਚ ਵੀ।
ਉਹ ਗਰੁੱਪ 'ਚ ਜਾ ਸੀ, ਜਦੇ ਮੈਸੇਜ ਆ ਜਾਂਦਾ ਵੀ ਔਨ ਆਫ।
ਹਾਂ।
ਆਪਣੀ ਕਹੀ ਚੱਕ ਕੇ ਆਏ ਨੇ ਜਦੇ।
ਨਾ, ਇਹ ਤਾਂ ਵਧੀਆ, ਹਵਾ ਨਾ ਚੱਲੇ ਬਸ।
ਹਵਾ ਚੱਲ ਗਈ, ਆਪਣੇ ਉਹ ਵੀ ਨਹੀਂ ਪਤਾ ਲੱਗਣਾ ਉਹ ਫਾਲਟ ਕਿੱਥੇ ਆ। ਬੂਟਾ ਲੱਗਿਆ ਹੋਇਆ।
ਇਹ ਤਾਂ ਹੈ।
ਹਾਂ। ਅੱਗੇ ਹੁੰਦਾ ਤਾਂ ਵੀ ਜਾਂ ਟਰਾਂਸਫਾਰਮਰ ਖਰਾਬ ਆ ਜਾਂ ਮੋਟਰ 'ਚ ਖਰਾਬ ਆ, ਹੁਣ ਨਹੀਂ।
ਹੁਣ ਨਹੀਂ ਪਤਾ।
ਚਲੀਏ।